ਮੰਮੀ, ਫਿਰ ਆਪਾਂ ਆਏ ਹੋ ਕੇ ਆ ਜਾਣਾ ਵਾ ਛੇਤੀ।
ਚੱਲ ਜਾ, ਲੈ ਕੇ ਤੇ ਛੇਤੀ ਆਓ, ਅਸੀਂ ਵੀ ਕਿਸੇ ਪਾਸੇ ਜਾਣਾ ਵਾ।
ਮੰਮੀ, ਆਹ ਭਲਾ ਕਿੱਦਾਂ ਦੀ ਗੱਲ ਹੋਈ?
ਉਹੋ ਜਿਹਾ ਝਿੱਡੂ ਮੇਰਾ ਪੁੱਤ ਵਾ, ਜਿਹੜਾ ਦਾ ਮਗਰ ਲਾ ਕੇ ਨਾ ਉਸੇ ਵੇਲੇ ਤੁਰ ਪੈਂਦਾ। ਕਿੰਨੀਆਂ ਗੱਲਾਂ ਇੱਥੇ ਕੀਤੀਆਂ ਵਾ। ਆ ਚੰਗੀ ਭਲੀ ਹੀ, ਕੋਈ ਇਹਨੂੰ ਦੁੱਖ ਨਹੀਂ ਤੇ ਕੋਈ ਇਹਨੂੰ ਤਕ-
ਚੱਲ ਰਮਨ, ਤੈਨੂੰ ਮੈਂ ਕਿੰਨੀ ਵਾਰੀ ਸਮਝਾਇਆ ਵਾ, ਕੋਈ ਗੱਲ ਨਹੀਂ, ਦਵਾਈ ਲੈ ਕੇ ਆਉਂਦੇ ਆ ਤੇ ਵੇਖ ਲਈ ਤੂੰ। ਤੇ ਚਲਾ ਛੱਡ ਥਾਂ, ਕੋਈ ਚਾਹ ਬਣਾ ਕੇ ਦੇ ਘੁੱਟ। ਲੜਨ ਨਾਲ ਧਿਆਨ ਆ ਤੇਰਾ।
ਹੋਰ ਠੀਕ ਠਾਕ ਭਾਜੀ ਹੁਣੀ?
ਹਾਂਜੀ, ਸਾਰੇ ਵਧੀਆ। ਮੰਮੀ ਨੀ ਠੀਕ ਠਾਕ ਵਾ?
ਵਧੀਆ, ਸਭ ਠੀਕ ਠਾਕ ਹੀ।
ਮੰਮੀ ਤੇ ਮੈਨੂੰ ਕਹਿਣ ਡੇ ਸੀ ਕਿ ਮੈਂ ਆਉਣਾ।
ਹਾਂਜੀ, ਠੀਕ ਠਾਕ ਆ, ਸਾਰੇ ਵਧੀਆ ਵਾ। ਤੇ ਮੰਮੀ ਡੈਡੀ ਨਹੀਂ ਆਏ? ਲੈ ਆਉਂਦੇ ਨਾਲ ਹੀ।
ਉਹਨਾਂ ਨੇ ਕੀ ਆਉਣਾ?
ਸੰਦੀਪ, ਤੁਸੀਂ ਬੈਠੋ, ਮੈਂ ਚਾਹ ਪਾਣੀ ਦਾ ਸਮਾਨ ਲੈ ਕੇ ਆਉਣਾ, ਠੀਕ ਆ?
ਹਾਂਜੀ, ਲੈ ਆਓ।
ਉਹ ਨਹੀਂ ਨਹੀਂ ਭਾਜੀ।
ਭਾਜੀ।
ਦੱਸਣਾ ਕੀ ਆ ਮਾਸੀ ਜੀ, ਏਦਾਂ ਹੀ ਮੜੇ ਸ਼ਹਿਰ ਗਏ ਸੀ ਤੇ ਆਉਂਦੇ ਆਉਂਦੇ ਮੈਂ ਕਿਹਾ ਚਲ ਹੋਈ ਜਾਂਦੇ ਸੰਦੀਪ ਕੋ, ਚੱਲ ਫਿਰ ਵੀ ਲਾਗੋਂ ਲੰਘਣਾ ਵਾ, ਚੰਗੇ ਨਹੀਂ ਲੱਗੀਦਾ।
ਵੀਰ ਜੀ, ਉਹ ਗੱਲ ਤੇ ਹੈਗੀ ਆ, ਪਰ ਮੈਂ ਕਿੰਨਾ ਕੁ ਚਿਰ ਬਹਾਨੇ ਲਾਉਂਗੀ? ਅਕਸਰ ਉਹਨਾਂ ਨੂੰ ਪਤਾ ਤੇ ਲੱਗਣਾ ਹੀ ਆ ਨਾ ਕਿ ਘਰ ਬਾਹਰ ਕਿੱਦਾਂ ਦਾ ਵਾ। ਚਲੋ ਅੱਜ ਆ ਜਾਂਦੇ, ਵੇਖ ਲੈਂਦੇ, ਨਾਲੇ ਉਹਨਾਂ ਨੂੰ ਵੀ ਪਤਾ ਲੱਗ।